Sikh News Express ਦੇ ਵੱਲੋਂ Rajouri Garden Singh Sabha ਵਿਖੇ ਆਪਣੀ ਖਾਸ ਦਸਤਾਵੇਜ਼ੀ ਫਿਲਮ, ਜਿਸ ਦੇ ਵਿੱਚ Punjab ਦੇ ਅੰਦਰ ਕ੍ਰਿਸ਼ਮਈ ਤੌਰ ਦੇ ਉੱਪਰ ਕਿਵੇਂ ਈਸਾਈ ਧਰਮ ਦਾ ਪ੍ਰਚਾਰ ਲੋਕਾਂ ਨੂੰ ਗੁੰਮਰਾਹ ਕਰਕੇ ਕੀਤਾ ਜਾ ਰਿਹਾ ਹੈ, ਇਸ ਦੇ ਵਿਚਲੀਆਂ ਕੜੀ ਦਰ ਕੜੀ ਗੱਲਾਂ ਨੂੰ ਬਹੁਤ ਹੀ ਡੂੰਘਾਈ ਭਰਪੂਰ ਕਹਾਣੀ ਦੇ ਵਿੱਚ ਪਿਰੋ ਕੇ ਅਤੇ ਬੜੇ ਹੀ ਨਿਵੇਕਲੇ ਅੰਦਾਜ਼ ਦੇ ਵਿੱਚ ਲੋਕਾਂ ਦੇ ਸਾਹਮਣੇ ਸਕਰੀਨਿੰਗ ਦੇ ਦੌਰਾਨ ਪੇਸ਼ ਕੀਤਾ ਗਿਆ। ਇਸ ਦੇ ਵਿੱਚ ਲੋਕਾਂ ਦਾ ਕੀ ਕਹਿਣਾ ਹੈ ਅਤੇ ਕਿਵੇਂ ਰਿਹਾ ਇਹ ਪ੍ਰੋਗਰਾਮ, ਆਓ ਉਹ ਵੀ ਦੱਸਦੇ ਹਾਂ। ਜੀ ਹਾਂ, ਇਹ ਇਨੀਸ਼ੀਏਟਿਵ ਲਿੱਤਾ ਗਿਆ ਹੈ Sikh News Express ਦੇ ਵੱਲੋਂ, ਜਿੱਥੇ ਕਿ ਉਹਨਾਂ ਨੇ Rajouri Garden Singh Sabha Gurdwara ਸਾਹਿਬ ਵਿਖੇ ਬਹੁਤ ਹੀ ਵਿਸ਼ਲੇਸ਼ਣ ਅਤੇ ਰਿਸਰਚ ਮਗਰੋਂ ਬਣਾਈ ਆਪਣੀ ਫਿਲਮ। ਜੀ ਹਾਂ, ਇਹ ਫਿਲਮ ਦਸਤਾਵੇਜ਼ੀ ਫਿਲਮ ਹੈ ਜਿਸ ਦਾ ਨਾਮ ਹੈ The Rise of Charismatic Christianity in Punjab ਦੀ ਸਫਲਤਾਪੂਰਵਕ ਉਹਨਾਂ ਦੇ ਵੱਲੋਂ ਸਕਰੀਨਿੰਗ ਕੀਤੀ ਗਈ ਹੈ। ਇਸ ਵਿਸ਼ੇਸ਼ ਸਮਾਗਮ ਦੇ ਦੌਰਾਨ ਤਿੰਨ ਸੌ ਤੋਂ ਜ਼ਿਆਦਾ ਲੋਕਾਂ ਦੇ ਵੱਲੋਂ ਆਪਣੀ ਹਿੱਸੇਦਾਰੀ ਯਕੀਨੀ ਬਣਾਈ ਗਈ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਸਿੱਖ ਭਾਈਚਾਰੇ ਦੇ ਪ੍ਰਮੁੱਖ ਮੈਂਬਰਾਂ, ਸਿਵਲ ਸੁਸਾਇਟੀ ਅਤੇ ਕਮਿਊਨਿਟੀ ਲੀਡਰਾਂ ਦੇ ਵੱਲੋਂ ਖਾਸ ਤੌਰ ਦੇ ਉੱਪਰ ਸ਼ਮੂਲੀਅਤ ਕਰਕੇ ਆਪਣੀ ਆਪਣੀ ਜੋ ਰਾਏ ਸੀ ਉਹ ਵੀ ਸਾਂਝੀ ਕੀਤੀ ਗਈ ਹੈ। ਇਹ ਡਾਕੂਮੈਂਟਰੀ ਜੋ ਕਿ Punjab ਦੇ ਵਿੱਚ ਧਾਰਮਿਕ ਤੌਰ ਦੇ ਉੱਪਰ ਜੋ ਪਰਿਵਰਤਨ ਦੇ ਸੰਵੇਦਨਸ਼ੀਲ ਮੁੱਦੇ ਨੂੰ ਬਹੁਤ ਹੀ ਸਾਫ਼ ਅਤੇ ਬੜੇ ਹੀ ਸਪਸ਼ਟ ਅੰਦਾਜ਼ ਦੇ ਵਿੱਚ ਜ਼ਾਹਿਰ ਕਰਦੀ ਹੈ। ਇਸ ਮੁੱਦੇ ਦੇ ਉੱਪਰ ਡੂੰਘਾਈ ਦੇ ਨਾਲ ਖੋਜ ਅਤੇ ਸੰਤੁਲਿਤ ਚਿੱਤਰਣ ਦੇ ਲਈ ਸਮੁੱਚੇ ਪੰਜਾਬੀ ਪ੍ਰਵਾਸੀਆਂ ਦੇ ਵਿੱਚ ਵਿਆਪਕ ਤੌਰ ਦੇ ਉੱਪਰ ਇਸ ਮੌਕੇ ਦੇ ਉੱਪਰ ਤਾਰੀਫਾਂ ਹੋ ਰਹੀਆਂ ਨੇ ਅਤੇ ਸਵੀਕਾਰ ਵੀ ਇਸ ਨੂੰ ਕਾਫੀ ਜ਼ਿਆਦਾ ਖੁੱਲੇ ਦਿਲ ਦੇ ਨਾਲ ਲੋਕਾਂ ਦੇ ਵੱਲੋਂ ਕੀਤਾ ਗਿਆ ਹੈ। ਇਹ ਫਿਲਮ Punjab ਦੇ ਵਿੱਚ ਕ੍ਰਿਸ਼ਮਾਵਾਦੀ ਅੰਦਾਜ਼ ਦੇ ਵਿੱਚ ਕਿਵੇਂ ਈਸਾਈ ਧਰਮ ਦੇ ਉਭਾਰ ਹੋਇਆ ਹੈ ਉਸ ਦੇ ਉੱਪਰ ਰੋਸ਼ਨੀ ਪਾਉਂਦਾ ਹੈ ਅਤੇ ਜਿਸ ਦੇ ਨਾਲ ਭਾਈਚਾਰੇ ਦੇ ਅੰਦਰ ਖਾਸ ਤੌਰ ਦੇ ਉੱਪਰ ਮਹੱਤਵਪੂਰਨ ਚਰਚਾਵਾਂ ਛਿੜਦੀਆਂ ਰਹਿੰਦੀਆਂ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਇਹ ਖਾਸ ਜੋ ਸਕਰੀਨਿੰਗ ਇਵੈਂਟ ਰੱਖਿਆ ਗਿਆ ਸੀ, ਇਸ ਦੇ ਵਿੱਚ ਕਈ ਨਾਮਵਰ ਮਹਿਮਾਨ ਸ਼ਾਮਿਲ ਹੋਏ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਮੁੱਖ ਮਹਿਮਾਨ ਦੇ ਵਜੋਂ ਸੇਵਾ ਮੁਕਤ ਕਰਨਲ ਡੀ ਐਸ ਗਰੇਵਾਲ, ਜੋ ਕਿ ਇੱਕ ਸਿੱਖ ਬੁੱਧੀਜੀਵੀ ਨੇ, ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ।
ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਜਿਸ ਤਰ੍ਹਾਂ ਖਾਸ ਕਰਕੇ ਬਾਰਡਰ ਪਿੰਡਾਂ ਦੇ, ਬਾਰਡਰ ਸ਼ਹਿਰਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ ਤੇ ਜਲੰਧਰ ਵਿੱਚ ਵੀ ਤਕਰੀਬਨ ਤਕਰੀਬਨ ਬਾਰਾਂ ਪਰਸੈਂਟ ਕਨਵਰਜਨ ਲਗਾਤਾਰ ਸਪੀਡ ਦੇ ਨਾਲ ਹੋ ਰਹੀ ਹੈ। ਅੱਜ ਅਸੀਂ ਆ ਵੀਡੀਓ ਜੋ ਦੇਖਿਆ ਹੈ, ਇਤਨੀ ਮਿਹਨਤ ਦੇ ਨਾਲ Sikh News Express ਵਾਲਿਆਂ ਨੇ ਤੇ ਲਿਖਿਆ ਹੈ, jasneet singh ਜੀ ਹੋਰਾਂ ਨੇ ਬੜੀ ਸ਼ਿੱਦਤ ਦੇ ਨਾਲ ਉਹ ਵੇਖਿਆ ਤੇ ਜਾਣਿਆ Punjab ਦੀ ਤੇ ਦੂਜੇ ਪਾਸੇ ਕਿਸ ਤਰ੍ਹਾਂ ਜੋ ਲੋਕਾਂ ਨੂੰ ਭਰਮ ਦੇ ਵਿੱਚ ਪਾ ਕੇ ਦੂਜੇ ਧਰਮ ਵਿੱਚ ਬਦਲਿਆ ਜਾ ਰਿਹਾ ਹੈ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਐਡੀ ਵਧੀਆ ਵੀਡੀਓ ਬਣਾ ਕੇ ਪ੍ਰਚਾਰ ਸ਼ੁਰੂ ਕੀਤਾ ਹੈ। ਲੋਕਾਂ ਦੀ ਜਾਣਕਾਰੀ ਵਧਾਈ ਜਾਣੀ ਚਾਹੀਦੀ ਹੈ। ਅਸੀਂ ਵੀ ਇਹ ਕਿਤਾਬ ਜੋ ਹੈ, ਇਹ ਜਿਹੜੀ ਆ ਕਿਤਾਬ ਹੈ, ਇਹ ਛਾਪ ਕੇ ਵੰਡੀ ਹੈ ਹਰ ਇੱਕ ਨੂੰ। ਇਹਦੇ ਵਿੱਚ ਪੂਰੀਆਂ ਡਿਟੇਲਾਂ ਨੇ, ਕਿੱਥੇ ਕਿੰਨੇ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਪਰਿਵਰਤਨ ਕਦੋਂ ਕਿਹੜੇ ਕਿਹੜੇ ਸਾਲ 'ਚ ਹੋਏ। ਤੇ ਇਸੇ ਤਰ੍ਹਾਂ ਹੀ ਜੇ ਵੀਡੀਓ ਹੈ, ਇਹ ਵੀ ਹਰ ਜਗ੍ਹਾ ਦਿਖਾਏ ਜਾਣਗੇ। ਜਿਵੇਂ ਹੁਣ ਬੰਬਈ 'ਚ ਦਿਖਾਉਣ ਦਾ ਪ੍ਰੋਗਰਾਮ ਹੈ, ਇਸ ਤੋਂ ਬਾਅਦ Punjab ਦੇ ਵਿੱਚ ਯੂਨੀਵਰਸਿਟੀਆਂ 'ਚ ਵੀ ਮੈਂ ਟਾਈ ਅਪ ਕਰ ਰਿਹਾ ਕਿ ਉੱਥੇ ਵੀ ਇਹਨਾਂ ਨੂੰ ਦਿਖਾਇਆ ਜਾਵੇ ਤੇ ਆਮ ਲੋਕਾਂ ਨੂੰ ਇਹਦੇ 'ਚ ਅਵੇਅਰ ਕਰਾਇਆ, ਜਾਣਕਾਰੀ ਦਿੱਤੀ ਜਾਵੇ ਵੀ ਐਕਚੁਅਲੀ ਪ੍ਰੋਬਲਮ ਕੀ ਹੈ ਤੇ ਕਿੱਥੋਂ ਇਹਦਾ ਹੱਲ ਮਿਲ ਸਕਦਾ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਸਭ ਦਾ ਸਹਿਯੋਗ ਇਹਦੇ ਨਾਲ ਹੋਵੇ ਔਰ ਜਾਣਕਾਰੀ ਜਿੱਥੋਂ ਤੱਕ ਹੈ ਵਧਾਈ ਜਾਵੇ।
ਉਹਨਾਂ ਤੋਂ ਇਲਾਵਾ ਮੁੱਖ ਬੁਲਾਰੇ ਦੇ ਤੌਰ ਦੇ ਉੱਪਰ ਪ੍ਰੋਫੈਸਰ ਅਜੇ ਸ਼ਰਮਾ, ਡੀਏਵੀ ਕਾਲਜ ਦੇ ਅਸਿਸਟੈਂਟ ਪ੍ਰੋਫੈਸਰ,
ਨੂੰ ਬਹੁਤ ਜ਼ਿਆਦਾ ਮੁਬਾਰਕਬਾਦ ਕਹਿ ਸਕਦੇ ਹਾਂ ਜਾਂ ਬਹੁਤ ਧੰਨਵਾਦ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਇਸ ਉਪਰਾਲੇ ਨੂੰ ਆਪ ਸਭ ਦੇ ਸਾਹਮਣੇ ਜਿਹੜਾ ਲੈ ਕੇ ਆਇਆ।
ਵੀ ਇਹ ਕਨਵਰਜਨ ਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ। ਕਨਵਰਜਨ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਸਾਨੂੰ ਉਹਨਾਂ ਲੋਕਾਂ ਨੂੰ, ਖਾਸ ਕਰ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਰਿਮੋਟ ਏਰੀਏ 'ਚ ਹੈ, ਉਹਨਾਂ ਤੱਕ ਉਹ ਮਦਦ ਜਿਹੜੀ ਹੈ ਇਕਨੋਮਿਕਲੀ ਪਹੁੰਚਾਉਣੀ ਪਏਗੀ। ਜਿਹੜੇ ਵੀ ਸਾਡੀਆਂ ਸਿੱਖ ਆਰਗੇਨਾਈਜੇਸ਼ਨਸ ਹੈ, ਉਹਨਾਂ ਨੂੰ ਜ਼ਰੂਰ ਇਹ ਹੱਥ ਜੋੜ ਕੇ ਮੇਰੇ ਵੱਲੋਂ ਬੇਨਤੀ ਹੈ ਵੀ ਉਹ ਵੱਧ ਤੋਂ ਵੱਧ ਸਕੂਲਸ, ਹਸਪੀਟਲ, ਡਿਸਪੈਂਸਰੀਜ਼ ਜਾਂ ਸਿੱਖ ਧਰਮ ਨੂੰ ਪ੍ਰਚਾਰ ਕਰਨ ਵਾਲੇ ਕੁਝ ਇਸ ਤਰ੍ਹਾਂ ਦੇ ਇੰਸਟੀਟਿਊਸ਼ਨ ਜਿਹੜੇ ਆ ਜ਼ਰੂਰ ਡਿਵੈਲਪ ਕਰਨ। ਔਰ ਖਾਸ ਕਰ ਰਿਮੋਟ ਏਰੀਆ 'ਚ, ਮੈਂ ਬਾਰ-ਬਾਰ ਰਿਮੋਟ ਏਰੀਆ ਦੀ ਗੱਲ ਕਹਿ ਰਿਹਾ ਕਿਉਂਕਿ ਵੀ ਆਲ ਆਰ ਐਜੂਕੇਟਡ, ਪਰ ਉਹ ਐਜੂਕੇਟਡ ਘੱਟ ਨੇ, ਅਵੇਅਰ ਘੱਟ ਨੇ। ਤੇ ਲਾਸਟ ਦੇ ਵਿੱਚ ਇੱਕ ਗੱਲ ਹੈ ਬਿਲਕੁਲ ਜ਼ਰੂਰੀ ਵੀ ਅਸੀਂ ਇਸ ਮੁੱਦੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹਾਂ, ਕਿਸ ਸੰਜੀਦਗੀ ਦੇ ਨਾਲ ਦੇਖਦੇ ਹਾਂ। ਇਸ ਚੀਜ਼ ਨੂੰ ਜੇ ਆਪਣੇ ਘਰ ਤੋਂ ਸੋਚਣਾ ਸ਼ੁਰੂ ਨਹੀਂ ਕੀਤਾ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਅੱਗ ਜਿਹੜੀ ਹੈ ਸਾਡੇ ਘਰ ਨੂੰ ਸਾੜ ਕੇ ਸੁਆਹ ਕਰ ਦੇਗੀ।
ਮਹਿਮਾਨ ਸਪੀਕਰ ਦੇ ਤੌਰ ਦੇ ਉੱਪਰ Madhulika Joyce, Anglican Church of India ਦੇ ਸਕੱਤਰ ਜੋ ਨੇ, ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ।
धर्म परिवर्तन अगर हो रहा है, क्या वो सरकार की नज़रों में हो रहा है या इंडिविजुअली एक सिर्फ फेक या बुलबुला टाइप का है? जब मैंने ये सारी चीज़ें देखी और मुझे बुलाया गया इस सब्जेक्ट पे बात करने के लिए, जथेदार साहब ने हमें इनवाइट किया और उन्होंने बुलाया कि इसको आप मैटर को समझिए और इसके बारे में हमें कुछ बताइए। ये पिटीशन की कॉपी मैं लेके आई हूँ अपने साथ में और मैंने इसको दिया था उन्हें दो हज़ार बाईस में भी दिया और अभी फ़िलहाल मैं उनको मैंने अपॉइंटमेंट सीक करने के लिए थर्टी फर्स्ट मई दो हज़ार तेईस को मैंने भेजा लेटर, बाई पोस्ट भी भेजा, खुद भी हम गए कि हमें इस मैटर पे डिस्कस करने के लिए हमें टाइम दिया जाए, क्योंकि जो ये फेक पास्टर्स हमारे नाम को यूज़ करके, चर्च ऑफ इंडिया या एंग्लिकन चर्च का नाम यूज़ करके या चर्च का नाम यूज़ करके जो कन्वर्जन कर रहे हैं, धर्म परिवर्तन लोगों का कर रहे हैं, वो रोका जा सके। जैसे आपने ये डॉक्यूमेंट्री बनाई which is very good, और जसनीत और उनकी टीम ने हमें इस बारे में पहले भी कई बार बताया कि ये सब चीज़ें हम करेंगे, तो हमने उनको ये भी कहा कि अगर जब भी आपको ज़रूरत पड़े तो we are available. और मैं जसनीत को एक बार धन्यवाद करूंगी। जसनीत, आप प्लीज़ एक बार आइए इधर, क्योंकि जसनीत ने बहुत मेहनत की है इस काम में और इनकी टीम इसमें लगी रही। तो जसनीत को मैं ये कहूँगी कि जो आपकी ये वर्किंग है, इसमें कुछ चीज़ें अभी हमें जोड़नी बाकी हैं, जिसमें हम भी आपकी हेल्प करेंगे जोड़ने में, और उसमें चाहेंगे कि आप एक डॉक्यूमेंट्री या कुछ ऐसी चीज़ और बनाएं जिसमें कि इन सब चीज़ों का भी जिक्र करें कि क्रिश्चियन कम्युनिटी जो है वो किसी एक्ट पे चल रही है, सड़कों पे नहीं चल रही है, इलीगल नहीं चल रही है। तो जसनीत से मैं कहूँगी कि इस चीज़ को अगर और अच्छे से पेश करेंगे तो हमें आ, मतलब लीगली इसका लीगल एक एस्पेक्ट है क्रिश्चियन कम्युनिटी का, तो हमें लीगल एस्पेक्ट को सामने रखना बहुत ज़रूरी होगा।
जी हम जल्दी मैम एक और एपिसोड निकालेंगे जिसमें लीगल एस्पेक्ट दिखाएंगे और फेक पास्टर्स को एक्सपोज करेंगे हम जरूर।
Thank you so much.
ਇਹਨਾਂ ਮਾਨਯੋਗ ਬੁਲਾਰਿਆਂ ਨੇ ਇਸ ਮਹੱਤਵਪੂਰਨ ਮੁੱਦੇ ਨੂੰ ਸਾਹਮਣੇ ਲਿਆਉਣ ਦੇ ਲਈ Sikh News Express ਦੀ ਦਲੇਰੀ ਭਰੀ ਕੋਸ਼ਿਸ਼ ਦੀ ਤਾਰੀਫ ਕਰਦੇ ਹੋਏ ਇਸ ਵਿਸ਼ੇ ਦੇ ਉੱਪਰ ਆਪਣੇ ਵਿਚਾਰ ਵੀ ਸਾਂਝੇ ਕੀਤੇ। ਉਹਨਾਂ ਨੇ ਇਸ ਦੇ ਵਿੱਚ ਸਮਾਜਿਕ ਅਤੇ ਸੱਭਿਆਚਾਰਕ ਗਤੀਸ਼ੀਲਤਾ ਨੂੰ ਸਮਝਣ ਦੀ ਮਹੱਤਤਾ ਦੇ ਉੱਪਰ ਜ਼ੋਰ ਦਿੱਤਾ ਅਤੇ ਕਮਿਊਨਿਟੀ ਦੇ ਅੰਦਰ ਸੰਵਾਦ ਨੂੰ ਉਤਸ਼ਾਹਿਤ ਕਰਨ ਦੇ ਵਾਸਤੇ ਦਸਤਾਵੇਜ਼ੀ ਫਿਲਮ ਦੀ ਸ਼ਲਾਘਾ ਵੀ ਕੀਤੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਮੁੱਖ ਬੁਲਾਰਿਆਂ ਤੋਂ ਇਲਾਵਾ ਹੋਰ ਮਹੱਤਵਪੂਰਨ ਸ਼ਖਸੀਅਤਾਂ ਨੇ ਵੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਅਤੇ ਇਸ ਮੌਕੇ ਦੇ ਉੱਪਰ ਦਸਤਾਵੇਜ਼ੀ ਫਿਲਮ ਦੇ ਵਾਸਤੇ ਉਹਨਾਂ ਨੇ ਆਪਣੇ ਵੱਲੋਂ ਪ੍ਰਸ਼ੰਸਾ ਵੀ ਜ਼ਾਹਿਰ ਕੀਤੀ ਹੈ। ਉਹਨਾਂ ਦੇ ਵਿੱਚ Manoj Singh Duhan, Unionist Sikh Mission, Balraj Singh Malik, senior Supreme Court advocate ਅਤੇ ਦਰਸ਼ਨ ਸਿੰਘ ਜੋ ਕਿ ਇੱਕ ਸਿੱਖ ਕਾਰਕੁਨ ਨੇ, ਉਹਨਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ।
कि Christianity तो हमारे लिए खतरा है ही। उत्तर प्रदेश में एक हज़ार गांव हैं पछादे जट्टों के, जिनका पिछोकड़ सिंहों का पिछोकड़ है, और वो बाबा बघेल सिंह जी के साथ जो है जब Delhi फतेह की थी तो पश्चिम उत्तर प्रदेश में गए थे। वो सारे के सारे आज हिंदू बन चुके हैं। माने Christianity तो हमें डाइल्यूट कर रही है, लेकिन इस तरी इस तरफ हमारा ध्यान नहीं है। नज़र आनी चाहिए, निश्चित तौर पर आनी चाहिए। तो हम लोगों को मेहनत करनी पड़ेगी जी, अपने लोगों को संभालना पड़ेगा। केवल क्रिश्चियन क्रिश्चियन नहीं, जो हिंदू बन रहे हैं उनको भी हमें संभालना पड़ेगा और मेहनत करनी पड़ेगी। यही मुझे कहना है।
मैजिकल मेडिसिन एक कानून है देश के अंदर।
आप किसी को कहें कि इस मंत्र से, इस पानी से, इस जादू टोना से आप ठीक हो जाएंगे, इस दवाई से ठीक हो जाएंगे, वो अपराध है। वो लोग जेल में जा सकते हैं, उनके खिलाफ मुकदमा दर्ज हो सकता है। इसलिए जो आदमी भी लोगों को ये कहता है, बीमार आदमी को, कि अस्पताल में मत जाओ, दवाई मत खाओ और आ जाओ, मैं पानी पिलाता हूँ, उससे ठीक हो जाओगे, वो अपराधी है, उन पर मुकदमा दर्ज होना चाहिए और स्टेट गवर्नमेंट को उनके मुकदमा दर्ज करना चाहिए। अगर स्टेट गवर्नमेंट उन पर मुकदमे दर्ज नहीं करे, वो अपनी ड्यूटी पूरी नहीं करे, वो स्टेट गवर्नमेंट असंवैधानिक काम कर रही है, वो खुद अपराधी है स्टेट गवर्नमेंट इस तरह के काम की। ये बहुत कुछ षड्यंत्र है Punjab से पंजाबियत और सिखिज्म को ख़त्म करने का। हम आपके साथ हैं और हर जगह आवाज़ उसकी उठाएंगे। हम कंधे से कंधा मिठा गए, हम कागज़ में, डॉक्यूमेंट में हिंदू हैं, मगर एक और क्लियर मैं करना चाहूँगा, हम उस बातों में बिल्कुल नहीं हैं, उन कथा कहानियों ग्रंथों को बिल्कुल डिस्कार्ड करते हैं जो मानव जाति को ढोंग में डालती है, जो मानव जाति को नपुंसक बनाती है, जो मानव जाति को लॉजिकल नहीं बनाती, जो कर्मशील नहीं बनाती। तो इसलिए सिक्खी को मैं सैल्यूट करता हूँ।
ਸਭ ਤੋਂ ਪਹਿਲੇ ਮੈਂ ਸ਼ੁਕਰਗੁਜ਼ਾਰ ਹਾਂ ਉਸ ਮੀਡੀਆ ਦਾ, ਕਿਉਂਕਿ ਖੋ- ਗੋਦੀ ਮੀਡੀਆ ਦੇ ਟਾਈਮ ਦੇ ਵਿੱਚ ਖੋਜੀ ਮੀਡੀਆ ਬਹੁਤ ਇੰਪੋਰਟੈਂਟ ਹੈ। So please clap for him. ਅੱਜ ਦੀ ਡੇਟ ਦੇ ਵਿੱਚ ਮੈਨੇਜਮੈਂਟਸ ਜਿਹੜੀਆਂ ਨੇ ਨਾ, ਉਹਨਾਂ ਮੀਡੀਆ ਨੂੰ ਥਾਂ ਦਿੰਦੀਆਂ ਨੇ, ਮੀਡੀਆ ਉਹ ਰੱਖਦੀਆਂ ਨੇ ਜਿਹੜੇ ਉਹਦੇ ਗੁਣ ਗਾਵੇ। ਇਸ ਤੋਂ ਭੈੜਾ ਮੀਡੀਆ ਕੋਈ ਨਹੀਂ ਹੋ ਸਕਦਾ, ਜਸਨੀਤ ਤੋਂ ਭੈੜਾ। I am sorry Jasneet, ਮੈਂ ਕਿਹਾ ਇਸ ਤੋਂ ਭੈੜਾ ਮੀਡੀਆ ਕਿਉਂ ਨਹੀਂ ਹੋ ਸਕਦਾ? ਕਿਉਂਕਿ ਇਹ ਜੋ ਕੁਝ ਲਿਖਦਾ ਹੈ, ਬਿਲਕੁਲ ਸਾਫ਼ ਲਿਖਦਾ ਹੈ, ਜਿਹੜੀ ਗੱਲਬਾਤ ਕਰਦਾ ਹੈ। ਕੱਲ੍ਹ ਦਾ ਕੋਈ ਮਿੱਤਰ ਹੁੰਦਾ ਹੈ, ਪਰਸੋਂ ਉਹਦਾ ਵਿਰੋਧੀ ਵੀ ਬਣਿਆ ਹੁੰਦਾ ਹੈ, ਕਿਉਂਕਿ ਇਹਦੀ ਪੱਤਰਕਾਰਿਤਾ ਦੇ ਵਿੱਚ ਇਸ਼ੂ ਮੇਨ ਹੁੰਦਾ ਹੈ, ਬਾਕੀ ਚੀਜ਼ਾਂ ਨਹੀਂ ਹੁੰਦੀਆਂ। ਤੁਹਾਡੇ ਕਈਆਂ ਦੇ ਬੱਚੇ ਬਾਹਰ ਗਏ ਹੋਣਗੇ। ਕੋਈ ਅਫਰੀਕਨ ਕੰਟਰੀ ਬੱਚਾ ਗਿਆ? ਨਹੀਂ। ਕੋਈ ਅਰੇਬੀਅਨ ਕੰਟਰੀ 'ਚ ਬੱਚਾ ਗਿਆ? ਨਹੀਂ। ਕਿਹੜੀ ਕੰਟਰੀ 'ਚ ਬੱਚੇ ਗਏ ਨੇ? ਸਭ Christianity ਵਾਲੀ ਕੰਟਰੀ 'ਚ। ਤੁਹਾਡਾ ਕੋਈ ਬੱਚਾ ਕੋਈ ਆ ਕੇ ਫੋਨ ਕਰ ਰਿਹਾ, ਮੈਨੂੰ ਕ੍ਰਿਸਚੀਅਨ ਬਣਾਇਆ ਜਾ ਰਿਹਾ? ਕੋਈ ਨਹੀਂ ਕਰ ਰਿਹਾ ਹੋਏਗਾ। ਸਿੱਖੀ ਦੀ ਇਮਾਰਤ ਨੂੰ ਬਚਾਇਆ ਕਿਵੇਂ ਜਾਏ, ਉਹਦੇ ਵਾਸਤੇ ਤੁਹਾਨੂੰ ਗੱਲ ਕਰਨੀ, ਇਸ ਘਰ ਕੋ ਬਚਾਏਂ ਕੈਸੇ। ਅਗਰ ਤੁਹਾਡੇ ਕੋਲ ਕੋਈ ਕੈਲੀਬਰ ਹੈ, ਕੋਈ ਨੌਲੇਜ ਹੈ, ਤਾਂ ਉਹਨੂੰ ਵੰਡੋ। ਜਿਹਨੂੰ ਇਹਨੇ ਕਹੀ ਨਾ, ਕਿਰਤ ਕਰੋ, ਨਾਮ ਜਪੋ, ਵੰਡ ਕਰੋ। ਕਿਰਤ ਵੀ ਕਰਨੀ ਹੈ ਤੇ ਨਾਮ ਜਪਣ ਦੀ ਪਰਿਭਾਸ਼ਾ ਬਹੁਤ ਵੱਡੀ ਹੈ। ਖਾਲੀ ਵਾਹਿਗੁਰੂ ਨਾਮ ਨਹੀਂ ਹੈ, ਉਸ ਮਾਲਕ ਦੇ ਸਾਰੇ ਗੁਣ ਜਿਹੜੇ ਨੇ ਉਹਦੇ ਨਾਮ ਨੇ। ਤੇ ਜਦੋਂ ਇਹ ਦੋਨਾਂ ਚੀਜ਼ਾਂ ਨੂੰ ਲੈ ਲੋਗੇ, ਫਿਰ ਦੋਨੋਂ ਚੀਜ਼ਾਂ ਤੁਸੀਂ ਵੰਡਣੀਆਂ ਨੇ ਬਾਜ਼ਾਰ ਵਿੱਚ ਜਾ ਕੇ। ਗੁਰਦੁਆਰਾ ਸਕੂਲ ਹੈ, ਜਿੰਨੀ ਜਲਦੀ ਛੱਡੋਗੇ ਬਿਹਤਰੀ ਚ ਰਹੋਗੇ। ਪੜ੍ਹਾਈ ਪੂਰੀ ਕਰੋ, ਦੁਨੀਆ ਦਾ ਫੀਲਡ ਹੈ, ਉੱਥੇ ਜਾ ਕੇ ਵਿਚਰੋ। ਉਜੜਨਾ ਗੁਰੂ ਨਾਨਕ ਨੂੰ ਪਸੰਦ ਹੈ, ਵਸਣਾ ਗੁਰੂ ਨਾਨਕ ਨੂੰ ਪਸੰਦ ਨਹੀਂ ਹੈ। ਇਸ ਗੱਲ ਨੂੰ ਸਮਝ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮਾਗਮ ਗੁਰਦੁਆਰਾ ਸਿੰਘ ਸਭਾ ਰਜੌਰੀ ਗਾਰਡਨ ਅਤੇ ਸਿੱਖ ਯੂਥ ਫਾਊਂਡੇਸ਼ਨ ਦੁਆਰਾ ਸਹਿ ਸੰਗਠਿਤ ਅਤੇ ਸਮਰਥਨ ਦੁਆਰਾ ਮੁਕੰਮਲ ਹੋਇਆ। ਇਹ ਇੱਕ ਸ਼ਾਨਦਾਰ ਸਫਲਤਾ ਦੇ ਨਾਲ ਮੁਕੰਮਲ ਹੋਇਆ ਪ੍ਰੋਗਰਾਮ ਰਿਹਾ, ਜਿਸ ਨੇ ਕਿ ਕਮਿਊਨਿਟੀ ਦੇ ਅੰਦਰ ਦਬਾਉਣ ਵਾਲੇ ਮੁੱਦਿਆਂ ਨੂੰ ਹੱਲ ਕਰਨ ਦੇ ਵਾਸਤੇ ਅਜਿਹੀਆਂ ਪਹਿਲਕਦਮੀਆਂ ਦੀ ਮਹੱਤਤਾ ਨੂੰ ਜ਼ਾਹਿਰ ਵੀ ਕੀਤਾ ਹੈ। ਬਾਕੀ ਇਸ ਮੁੱਦੇ ਦੇ ਬਾਰੇ ਵਿੱਚ ਅਤੇ ਇਸ ਪਹਿਲਕਦਮੀ ਦੇ ਬਾਰੇ ਵਿੱਚ ਅਤੇ ਇਸ ਫਿਲਮ, ਜੀ ਹਾਂ, ਇਸ ਦਸਤਾਵੇਜ਼ੀ ਫਿਲਮ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ। ਅਤੇ ਜੇਕਰ ਤੁਸੀਂ ਇਹ ਫਿਲਮ ਨਹੀਂ ਵੇਖੀ ਤਾਂ ਇਹ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਹਾਲੇ ਵੀ ਹਾਜ਼ਰ ਹੈ, ਤੁਸੀਂ ਜਾ ਸਕਦੇ ਹੋ ਅਤੇ ਇਸ ਫਿਲਮ ਨੂੰ ਵੇਖਣ ਤੋਂ ਬਾਅਦ ਇਸ ਦੇ ਬਾਰੇ ਵਿੱਚ ਆਪਣੀ ਆਪਣੀ ਰਾਏ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।